ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਬਿੰਦਾ ਤੇ ਭਿੰਦਾ, ਜੋੜੀ ਆ ਵੀਰਾਂ ਦੇ ਬਿੰਦਾ ਤੇ ਭਿੰਦਾ ਵੀਰ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲਵਾਂਗੇ, ਠੀਕ ਆ ਜੀ। ਵੀਡੀਓ ਆਪਣੀ ਪਹਿਲੀ ਆ, ਵੈਸੇ ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਾਫੀ ਪੁਰਾਣਾ ਕਰਦੇ ਆ ਰਹੇ ਨੇ, ਸੇਲ ਪਰਚੇਜ ਦਾ ਕੰਮ ਆ ਦੋਸਤੋ। ਪਸ਼ੂ ਇਸੇ ਤਰ੍ਹਾਂ ਹੀ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਨਾਲ ਲੱਗਦੇ ਪਿੰਡ ਸੈਦਪੁਰ, ਬੱਠੇ ਭੈਣੀ, ਇੱਕ ਪਾਸੇ ਪਨਗੋਟਾ, ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਤੇ ਤਕਰੀਬਨ ਪੱਟੀ ਸ਼ਹਿਰ ਵੀ ਇੱਥੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ। ਤੇ ਹਰੀਕਾ ਪੱਤਨ ਤਕਰੀਬਨ ਕੋਈ ਮਾਲਵੇ ਵਾਲੀ ਸਾਈਡ ਤੋਂ ਵੀਰ ਆ ਰਿਹਾ ਤੇ ਹਰੀਕਾ ਪੱਤਨ ਤਕਰੀਬਨ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਆ। ਤੇ ਪਰਿੰਗੜੀ ਰੋਡ ਆ ਦੋਸਤੋ, ਜਦੋਂ ਹਰੀਕੇ ਪੱਤਨ ਤੋਂ ਆਪਾਂ ਆਉਣੇ ਆ, ਪਰਿੰਗੜੀ ਰੋਡ ਆ, ਇਹ ਪੱਟੀ ਨੂੰ ਸੜਕ ਜਾਂਦੀ ਆ। ਤੇ ਇਸੇ ਸੜਕ ਦੇ ਉੱਪਰ ਜਦੋਂ ਆਪਾਂ ਪਰਿੰਗੜੀ ਨੂੰ ਬਿਲਕੁਲ ਕ੍ਰਾਸ ਕਰਦੇ ਆ ਤੇ ਪਰਿੰਗੜੀ ਕ੍ਰਾਸ ਕਰਦੇ ਆ ਸਾਰੀ ਕੋਈ ਤਕਰੀਬਨ ਇੱਕ ਪੰਪ ਆ, ਠੀਕ ਆ ਜੀ, ਇੱਕ ਪੰਪ ਪੈਟਰੋਲ ਪੰਪ ਆ ਤੇ ਬਿਲਕੁਲ ਉਹਦੇ ਆਪੋਜ਼ਿਟ ਲਾ ਲਓ, ਠੀਕ ਆ ਜੀ, ਆਹਮੋ ਸਾਹਮਣੇ ਜਿਹੜਾ ਵੀਰ ਬਿੰਦੇ ਹੋਣਾ ਦਾ ਘਰ ਆ, ਠੀਕ ਆ ਜੀ, ਸੜਕ ਦੇ ਉੱਪਰ।
ਪੰਪ ਹੋਣਾ ਇਥੋਂ।
ਸੋ ਪਸ਼ੂ ਲਿਆਉਂਦੇ ਆ ਇਸੇ ਤਰ੍ਹਾਂ ਜਿਹੜਾ ਦੋਸਤੋ ਸੇਲ ਪਰਚੇਜ ਦਾ ਕੰਮ ਆ, ਪੂਰੀ ਗੱਲਬਾਤ ਕਰਾਂਗੇ ਆਪਾਂ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 3 ਦਿਖਾਉਣੇ ਆ। ਦੋ ਵੱਛੀਆਂ ਗੱਭਣ ਸਮਾਂ ਲੈਂਦੀਆਂ ਨੇ ਅਜੇ ਕੋਈ ਹਫਤਾ 10-10 ਦਿਨ, ਇੱਕ ਵਾਰ ਸੂਈ ਸਵਾਈ ਆ। ਸੋ ਸਮਾਂ ਹੋ ਗਿਆ ਉਹਨੂੰ ਸੂਈ ਨੂੰ, ਠੀਕ ਆ ਜੀ, ਮਹੀਨਾ ਹੋ ਗਿਆ, 2 ਮਹੀਨੇ ਹੋ ਗਏ। ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਭਾਅ ਪੜਤਾ ਬੜਾ ਜਾਇਜ਼ ਤੇ ਬਿਲਕੁਲ ਛੋਟੇ ਛੋਟੇ ਮੁੱਲ, ਛੋਟੇ ਛੋਟੇ ਰੇਟ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਹਾਂ, ਬਹੁਤ ਵਧੀਆ ਰਾਜ ਸੰਧੂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਅੱਛਾ, ਸਾਨੂੰ ਚਾਹੇ ਸੌ ਦੀ ਵੀਡੀਓ ਪਾਈ ਅੱਜ।
ਠੀਕ ਹੈ ਜੀ।
ਹਾਂਜੀ, 100 ਦੇ ਵੀਡੀਓ ਪਾਈ ਅੱਜ।
ਮੈਂ ਇਰਾਦਾ ਜਿਹਾ ਬਣਾਇਆ ਫਿਰ ਅੱਜ।
ਹਾਂਜੀ, ਇਰਾਦਾ ਬਣਾਇਆ, ਤੁਹਾਡਾ ਨਾਮ ਬੜਾ ਮਸ਼ਹੂਰ ਭਿੰਦਾ ਤੇ ਬਿੰਦਾ।
ਆ ਭਿੰਦਾ ਤੇ ਬਿੰਦਾ।
ਹਾਂ, ਤਾਂ ਵੀਡੀਓ ਪਾਉਂਦੇ ਲੋਕਾਂ ਨੂੰ ਪਤਾ ਵੀ ਹਾਂ ਵੀ ਦੋਵੇਂ ਭਰਾ ਹੈਗੇ ਇਕੱਠੇ।
ਹੈਗੇ ਆ।
ਹਾਂ, ਦੋਵੇਂ ਕੰਮ ਸਾਂਝਾ ਕਰਦੇ ਆ।
ਅੱਛਾ, ਆਜੋ ਵੀਰ, ਆਜੋ ਸਾਹਮਣੇ ਤੁਸੀਂ ਆਜੋ ਇੱਧਰ।
ਹਾਂਜੀ ਵੀ ਇਹ ਵੀਰ ਭਿੰਦਾ ਤੇ ਬਿੰਦਾ ਦਾ ਨਾਮ ਬਹੁਤ ਜ਼ਿਆਦਾ ਮਸ਼ਹੂਰ ਆ।
ਠੀਕ ਹੈ ਜੀ, ਮੈਂ ਨਾ ਵੀ ਜੋੜੀ ਬੜੀ ਕਮਾਲ ਆ।
ਬਹੁਤ ਵਧੀਆ, ਇੱਕ ਦੋਵੇਂ ਇੱਕੋ ਜਿਹੇ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਵੈਸੇ ਸਾਰੇ ਵੀਰ ਜਾਣਦੇ ਆ ਤੇ ਆਪਾਂ ਭੈਣ ਭਰਾਵਾਂ ਦੇ ਸਾਹਮਣੇ ਵੀ ਪੇਸ਼ ਕਰ ਦਿੱਤੇ ਆ ਦੋਸਤੋ, ਠੀਕ ਆ ਜੀ। ਇਸੇ ਤਰ੍ਹਾਂ ਜੋੜੀ ਨੂੰ ਪਿਆਰ ਦਿਓ ਜੀ, ਠੀਕ ਆ ਜੀ। ਵੀਰ ਹੁਣੀ ਇਸੇ ਤਰ੍ਹਾਂ ਮਾਲ ਖਰੀਦਦਾਰੀ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ। ਅੱਛਾ ਵੀਰ, ਕਿੰਨੇ ਕੁ ਸਮੇਂ ਤੋਂ ਵੈਸੇ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ?
ਵੀਰ ਜੀ 10 ਸਾਲ ਹੋ ਚੁੱਕੇ ਆਪਾਂ ਨੂੰ।
7 ਸਾਲ।
ਹਾਂਜੀ।
ਤੇ ਮਾਲ ਤਕਰੀਬਨ ਵਹਿੜਾਂ ਹੋ ਗਈਆਂ, ਮੱਝਾਂ ਹੋ ਗਈਆਂ ਜਾਂ ਇਸੇ ਤਰ੍ਹਾਂ ਹੀ?
ਹਾਂ, ਸਭ ਕੁਛ ਤੁਰਿਆ ਆਉਂਦਾ ਮਾਲ। ਹਾਂਜੀ
ਠੀਕ ਆ, ਠੀਕ ਆ। ਅੱਜ ਆਪਣੇ ਕੋਲ 3 ਨਗ ਨੇ, ਦੋ ਵੱਛੀਆਂ ਆਪਣੇ ਕੋਲ ਗੱਭਣ ਖੜੀਆਂ ਤੇ ਇੱਕ ਸੂਈ ਸਵਾਈ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ।
ਤੁਸੀਂ ਦੱਸਣ ਡਏ ਵੀ ਥੋੜੀ ਉੱਚੇ ਬਗੈਰ ਬੱਚੇ ਤੋਂ ਵੀ ਆ।
ਇਹ ਮਗਰ ਉਹਨੇ ਵੱਛੀ ਨੇ ਲਾ ਲਈ, ਸਮਾਂ 2 ਮਹੀਨੇ ਹੋ ਚੁੱਕਾ ਜੇ ਇਹਨੂੰ।
ਠੀਕ ਆ ਜੀ, ਠੀਕ ਆ ਜੀ,
ਹਾਂਜੀ, ਉਹਨਾਂ ਵੱਛੀ ਨਹੀਂ ਦਿੱਤੀ, ਇਹ 2 ਮਹੀਨੇ ਸੂਈ ਨਹੀਂ, 10 ਦਾ ਸੂਈ, 15 ਦਾ ਸੂਈ ਆ।
ਠੀਕ ਆ ਜੀ।
2 ਮਹੀਨਿਆਂ ਦਾ ਸਮਾਂ ਹੋ ਚੁੱਕਾ ਇਹਨੂੰ।
ਆਪਾਂ ਸ਼ੁਰੂਆਤ ਇੱਥੋਂ ਕਰਦੇ ਆ ਵੀ 2 ਮਹੀਨਿਆਂ ਦੀ ਸੂਈ ਆ।
ਹਾਂਜੀ, ਇਹਨੂੰ 2 ਮਹੀਨੇ ਉਹਨਾਂ ਵੱਛੀ ਲਾ ਲਈ ਭਾਜੀ ਇਹਦੀ।
ਅੱਛਾ ਜੀ,
ਵੱਛੀ ਨੇ ਆਪਾਂ ਨੂੰ ਦਿੱਤੀ, ਉਹਨਾਂ ਵੱਛੀ ਰੱਖਣੀ, ਉਹਨਾਂ ਬਹੁਤ ਸ਼ੌਕ ਨਾਲ ਪਾਲੀ ਵੱਛੀ।
ਠੀਕ ਹੈ ਜੀ।
ਹਾਂ, ਤੇ ਮਹੀਨੇ 2 ਹੋ ਚੁੱਕੇ ਜੋ।
2 ਮਹੀਨੇ ਹੋ ਗਏ ਆ।
ਹਾਂ, ਕੋਈ ਆਪਾਂ ਆਖੀ 10 ਦਿਨ ਹੋ ਗਏ, 15 ਦਿਨ ਹੋ ਗਏ, ਉਹ ਕੰਮ ਨਹੀਂ ਹੈਗਾ।
ਹਾਂ ਹਾਂ। ਤੇ ਦੁੱਧ ਵੀਰ ਇਹਦੇ ਥੱਲੇ ਇਸ ਵਕਤ
ਦੁੱਧ ਵੀ ਐ ਮੌਕੇ ਤੇ 10 ਕਿਲੋ ਹਾਜ਼ਰ ਵਾ ਹਲੇ।
10 ਕਿਲੋ ਆ ਜੀ।
ਹਾਂ, ਤੇ ਕਿਸੇ ਨੇ ਆਨਲਾਈਨ ਮੰਗਾਉਣੀ, ਆਪਾਂ 8 ਕਿਲੋ ਗਰੰਟੀ ਦੇਵਾਂਗੇ ਵੱਛੀ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੱਛੀ ਬਹੁਤ ਭਲੀ ਆ।
ਲਓ ਦੋਸਤੋ, 8 ਕਿਲੋ ਦੀ ਗਾਰੰਟੀ ਤਸੱਲੀ ਤੇ ਜਿਹੜੀ ਤੁਹਾਨੂੰ ਇਹ ਵਹਿੜ ਮਿਲ ਜੂਗੀ, ਠੀਕ ਆ ਜੀ।
ਹਾਂ
ਚਾਹੇ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਚਾਹੇ ਮੇਰਾ ਭਰਾ ਕੋਈ ਇੱਥੇ ਆਣ ਕੇ ਦੋ ਡੰਗ ਚੋਂਦਾ।
ਹਾਂਜੀ, ਐਨ ਥਾਣੋ ਓਕੇ ਚਵਾਈ, ਕੋਈ ਵੱਧ ਘੱਟ ਨਹੀਂ ਥਾਂ ਚ ਹੈਗੀ, ਕੋਈ ਭੂਰ ਨਹੀਂ ਛੱਟਾ ਨਹੀਂ ਇਹਦਾ।
ਹਾਂਜੀ, ਵੱਛੀ ਪਲੂਣੀ ਹੈ ਕਿ ਦੂਜੇ ਸੂਏ ਹੋਊਗੀ ਇਹ?
ਹਾਂ, ਦੂਜੇ ਸੂਏ ਸੂਈ ਵੱਛੀ, ਦੂਜੀ ਸੂਏ ਵੱਛੀ ਬਹੁਤ ਪਲੀ ਹੋਈ ਭਾਜੀ, ਵੱਛੀ ਬਹੁਤ ਬਲ ਵਾਲੀ ਵੱਛੀ।
ਦੂਜੇ ਨੇ ਵੱਛੀ ਨਾ। ਹਾਂ, ਆਹ ਦੇਖੋ ਜੀ। ਹਾਂ, ਲਓ ਜੀ, ਠੀਕ ਆ ਜੀ, ਬਿਲਕੁਲ ਨਵਾਂ ਅੰਗ ਆ, ਠੀਕ ਆ ਜੀ। 8 ਕਿਲੋ ਦੁੱਧ ਆ।
ਹਾਂਜੀ ਹਾਂਜੀ, ਹਾਂ,
ਕਈ ਵਾਰ ਹੁੰਦਾ ਦੋਸਤੋ ਬਗੈਰ ਬੱਚਿਓਂ ਹੋਵੇ ਪਸ਼ੂ ਤੇ ਵੈਸੇ ਕਈ ਵਾਰ ਵੀਰ ਕਹਿ ਦਿੰਦੇ ਵੀ 15 ਦਿਨਾਂ ਦਾ ਮਹੀਨੇ ਦੀ, ਪਰ ਇੱਥੇ ਵੀਰਾਂ ਦਾ ਵੀ ਆਪਾਂ ਰਿਐਲਿਟੀ ਦੱਸਣੀ ਆ, ਸੱਚਾਈ ਦੱਸ ਕੇ ਪਸ਼ੂ ਦੇਣਾ।
ਨਹੀਂ ਨਹੀਂ ਭਾਈ, ਹਾਂਜੀ,
2 ਕੁ ਮੰਥ, 2 ਕੁ ਮਹੀਨੇ ਦਾ ਨੇੜ ਤੇੜ ਸਮਾਂ ਹੋ ਗਿਆ ਤੇ 8 ਕਿਲੋ ਦੁੱਧ ਇਸ ਵਕਤ ਵੱਛੀ ਦੇ ਥੱਲੇ ਹਾਜ਼ਰ, ਇੱਕ ਰੰਗ ਬਿਲਕੁਲ ਬਲੈਕ, ਠੀਕ ਆ ਜੀ। ਤੇ ਬਾਕੀ ਥੱਲੇ ਲੈਵੇ ਦੀ ਤੁਸੀਂ ਵੇਖ ਸਕਦੇ ਜੇ। ਹੁਣ ਵੈਸੇ ਚੁਆਈ ਦਾ ਸਮਾਂ ਹੈ, ਜਿਵੇਂ ਆਪਾਂ ਹੁਣ ਤੁਹਾਨੂੰ ਨੋਟ ਕਰਾ ਹੀ ਦਿੰਦੇ, ਤਕਰੀਬਨ 5 5:30 ਵਜੇ ਦਾ ਸਮਾਂ ਸ਼ਾਮ ਦਾ ਬਿਲਕੁਲ ਹੈਗਾ, ਠੀਕ ਆ ਜੀ। ਸੋ ਜਿੰਨਾ ਕੁ ਤੁਸੀਂ ਲੇਵਾ ਬਣਿਆ ਫਣਿਆ, ਠੀਕ ਆ ਜੀ, ਭਰਿਆ ਬਿਲਕੁਲ ਤੁਹਾਨੂੰ ਨਜ਼ਰ ਆ ਰਿਹਾ ਵਿੱਚ।
ਬਹੁਤ ਸੋਹਣੀ ਵੱਛੀ ਭਾਜੀ, ਵੱਛੀ ਤੇ ਬੁੱਲ ਦਾ ਬੱਚਾ ਹੀ ਭਾਜੀ।
ਬਿਲਕੁਲ ਜੀ। ਅੱਛਾ ਵੀਰ ਜੀ, ਬਾਕੀ ਚਵਾਈ ਚਬੂਈ ਤਾਂ?
ਚਵਾਈ ਭਾਈ ਬਹੁਤ ਇੱਕ ਨੰਬਰ ਚਵਾਈ ਭਾਜੀ, ਨਾ ਕੋਈ ਪਹਾੜਾ ਨਾ ਕੋਈ ਵੰਗਾ, ਇਸ ਤਰ੍ਹਾਂ ਬਹਿ ਜਾਣਾ, ਇਸ ਤਰ੍ਹਾਂ ਪਚੋਲਾ ਨਹੀਂ ਨਾ ਭਾਜੀ, ਕੋਈ ਵੰਗਾ ਨਹੀਂ ਲੈਣਾ ਇਹਨੇ, ਕੁਛ ਨਹੀਂ ਲੈਣਾ।
ਅੱਛਾ ਜੀ, ਠੀਕ ਆ ਜੀ, ਠੀਕ ਆ,
ਥਣ ਇੱਕ ਨੰਬਰ ਸਾਰੇ ਚਵਾਈ ਦੀ ਭਾਜੀ ਇਹਦੀ, ਕੋਈ ਵੰਗਾ ਨਹੀਂ, ਕੋਈ ਧਾਰ ਨਹੀਂ, ਭੂਰੀ ਛੱਟਾ ਨਹੀਂ ਇਹਦਾ।
ਠੀਕ ਆ ਜੀ।
ਹਾਂ, ਚਵਾਈ ਇੱਕ ਨੰਬਰ ਭਾਜੀ।
ਆਹ ਦੇਖੋ ਜੀ। ਲਓ ਦੋਸਤੋ, ਇਸੇ ਤਰ੍ਹਾਂ ਬੈਠ ਕੇ ਚਵਾਈ ਕਰਨੀ ਹੈ, ਕੋਈ ਵੰਗਾ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਬਹਿਣਾ, ਠੀਕ ਹੈ ਜੀ, ਚਵਾਈ ਕਰਨੀ ਹੈ।
ਹਾਂ, ਕੋਈ ਭਾਜੀ ਜ਼ਰੂਰ ਨਹੀਂ ਪੈਣਾ ਨਹੀਂ ਭਾਜੀ। ਹਾਂ, ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚੋ,
ਆਹ ਦੇਖੋ,
ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਵੱਧ ਘੱਟ, ਆਪਣੀ ਗਰੰਟੀ ਹੋਊਗੀ ਲਾਉਣ ਤੱਕ।
ਠੀਕ ਆ ਜੀ, ਠੀਕ ਆ,
ਹਾਂ, ਜਿਸ ਤਰ੍ਹਾਂ ਮਰਜ਼ੀ ਆਨਲਾਈਨ ਮੰਗਾਵੇ।
ਠੀਕ ਆ ਜੀ,
ਦੁੱਧ 10 ਕਿਲੋ, ਆਪਾਂ 8 ਕਿਲੋ ਦੀ ਗਰੰਟੀ ਦਵਾਂਗੇ ਇਹਦੀ।
ਠੀਕ ਆ ਜੀ।
ਹਾਂਜੀ, ਇਹ ਵੱਛੀ ਦੀ।
ਅੱਛਾ ਵੀਰ ਜੀ, ਇਹਦੀ ਡਿਮਾਂਡ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ ਫਿਰ ਆਪਾਂ?
ਵੱਛੀ ਬਾਈ ਮੁੱਲ ਤੇ ਅਸੀਂ 30,000 ਰੁਪਇਆ ਕਰਦੇ ਉਸ ਤਰ੍ਹਾਂ।
ਆਹ
ਦੱਸੋ ਕਿ ਦੇ ਜਾਣਾ, ਦੱਸ ਦੋ ਇੱਕ ਵਾਰੀ ਜਾਣਾ।
ਕਸਰਾ ਕੁਸਰਾ ਕੱਢ ਕੇ
25,000 ਦੀ ਹਾਂ ਨਾ ਕਰ ਦਾਂਗੇ ਰਾਜਵੀਰ ਜੀ।
25,000 ਦੀ।
ਹਾਂਜੀ,
1000 ਰੁਪਇਆ ਹੋਰ ਛੋੜ ਕਰਦੇ ਭਾਜੀ, 24,000 ਦੀ ਜਾਣ ਦੋ ਅੱਜ।
ਅੱਛਾ, 24,000 ਦੀ।
ਪਹਿਲੀ ਵੀਡੀਓ ਆਈਆਂ ਜਾਂ ਆਨਲਾਈਨ ਜਾਂਦੀ ਅੱਜ।
ਵਾਹ ਜੀ ਵਾਹ।
ਹਾਂਜੀ ਹਾਂਜੀ, ਅੱਜ ਵੇਖੀ ਜਾਊਗੀ।
ਪੂਰੀਆਂ ਆਪਾਂ ਕਸਰਾ ਕੁਸਰਾ ਕੱਢ ਕੇ ਮਾਲ ਦੇ ਦਾਂਗੇ
ਹਾਂ, 24,000 ਦਾ ਹੁਣ ਉਹਦੇ ਵੱਧ ਘੱਟ ਫੋਨ ਵੀ ਲਾਵੇ ਵੀਰ ਜੀ।
ਤਾਂ 24,000।
25,000 ਛੋੜ ਛੱਪਾ ਹੀ ਹੋਣਾ, ਜਿਹੜਾ ਮਰਜ਼ੀ ਨਾਲ ਮਤਲਬ ਕਰਨਾ।
ਹਾਂ ਹਾਂ, ਨਾ ਹੋਊ 24,000 ਦੀ, ਜੋ ਸਾਡੀ ਛੋੜ ਮਰਜ਼ੀ ਉਹ ਕਰ ਦਾਂਗੇ।
ਠੀਕ ਆ ਜੀ।
ਹਾਂਜੀ, ਹਾਂ ਨਾ ਹੀ ਵੀ।
ਲਓ ਦੋਸਤੋ, ਵੱਛੀ ਚੰਗੀ ਆ, ਠੀਕ ਆ ਜੀ। ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਇੱਕ ਰੰਗ ਬਿਲਕੁਲ ਬਲੈਕ ਆ, ਠੀਕ ਆ ਜੀ।
ਹਾਂਜੀ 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 ਹਾਂਜੀ, ਵੱਛੀ ਬਹੁਤ ਸਾਫ ਭਾਜੀ, ਬਹੁਤ ਜ਼ਿਆਦੀ।
ਸੋ ਥੱਲੇ ਹਵਾਨੇ ਦੀ ਤੁਸੀਂ ਵੇਖ ਲਈ ਆ, ਸਾਫ ਸੁਥਰੀ ਆ। 8 ਕਿਲੋ ਦੁੱਧ ਤੇ ਇਹ ਜਾਊਗੀ ਕਰਮਾਂ ਵਾਲੀ, ਠੀਕ ਆ ਜੀ, ਤਸੱਲੀ ਜੇ।
ਹਾਂ, ਆਪਾਂ ਆਇਆ 10 ਕਿਲੋ 8 ਕਿਲੋ ਕਹਿ ਕੇ ਦਵਾਂਗੇ।
ਠੀਕ ਆ ਜੀ,
ਘਰ ਵਾਲਾ ਵੱਛੀ ਨਹੀਂ ਦਿੱਤੀ, ਵੱਛੀ ਬਹੁਤ ਸੋਹਣੀ ਸੀ ਇਹਦੇ ਮਗਰ।
ਠੀਕ ਆ, ਠੀਕ ਆ। ਉਹ ਚਲੋ ਕੋਈ ਨਾ, ਸ਼ੌਕ ਨਾਲ ਰੱਖ ਲੈਂਦਾ ਵੀ ਚਲੋ ਬੱਚਾ ਮਗਰ ਵੱਛੀ ਆ, ਰੱਖ ਲਈਏ, ਠੀਕ ਆ ਜੀ।
ਹਾਂਜੀ ਹਾਂਜੀ, ਰੱਖ ਲੈਂਦੇ ਆ। ਆਹ ਆਪਣੀ ਗੱਭਣ ਆਈ ਵੀਰ ਜੀ ਵੈੜ,
ਅੱਗੇ ਸੈਕਿੰਡ ਨੰਬਰ ਤੇ ਵੀ ਇਹ ਗੱਭਣ ਕਿੰਨਵਾਂ ਸੂਆ ਗਾ ਸੂੰਦੀ ਆ?
ਇਹ ਦੂਜਾ ਸੂਆ ਸੂਣਾ ਵੀਰ ਜੀ ਯਾਰ ਕੀ ਨੇ ਵੈੜ ਨੇ।
ਦੂਜਾ ਸੂਆ ਜੀ। ਆਹ ਦੇਖੋ,
ਹਾਂਜੀ, ਬਹੁਤ ਠੰਡੀ ਧੀਰੀ ਭਾਜੀ। ਹਾਂ, ਦੇਖੋ ਥਾਂ ਇਹ ਭਾਈ 10 ਦਿਨ ਲੈ ਸਕਦੀ, 10 ਤੋਂ 12 ਦਿਨ ਵੀ ਲੈ ਸਕਦੀ ਵੱਛੀ, ਕੱਚੀ ਥੋੜੀ ਜੀ ਅਜੇ।
ਲੈਂਦੀ ਆ ਦੇਣਾ ਜੇ ਖੁੱਲੇ ਹਨਾ। ਠੀਕ ਆ ਜੀ,
ਹਾਂ, 10 12 ਦਾ ਸਮਾਂ ਲਊਗੀ ਵੱਛੀ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂ,
ਮੰਨ ਲਈ 8 ਤੋਂ 10, 10 ਕੁ ਦਿਨ ਆਰਾਮ ਨਾਲ ਲੈ ਜਾਣੇ ਨੇ।
ਲੈ ਵੀ ਭਾਈ, ਇੰਨੇ ਵਧੀਆ ਵੱਛੀ ਆ, ਦੂਜੇ ਸੂਏ ਸੋਹਣੀ ਵੱਛੀ ਏ।
ਆ ਸੂਇਆਂ ਦੇ ਵੀ ਦੂਜੇ ਨਾਲੇ ਆਇਆ, ਸਭ ਤੋਂ ਵੱਡੀ ਗੱਲ ਵੀ ਕ੍ਰੋਸ ਆਂਗਾ ਗਾ, ਜਿਵੇਂ ਗਰਮੀ ਦੇ ਵਿੱਚ ਚੱਲਣ ਵਾਲੀਆਂ ਗਾਵਾਂ ਨੇ ਆ।
ਹਾਂ, ਬਹੁਤ। ਹਾਂਜੀ,
ਠੀਕ ਆ ਜੀ। ਲੈ ਵੀ ਵੀਰ ਖੋਲਾ ਦਿਖਾ ਦਈਏ, ਠੀਕ ਆ ਜੀ।
ਖੋਲ ਪੈਂਦੇ ਮੜੇ ਜੇ।
ਸੋ ਦੋਸਤੋ 10 ਕੁ ਦਿਨ ਹਜੇ ਆਰਾਮ ਨਾਲ ਲੈਂਦੀ ਆ, ਬਾਕੀ ਝੋਲੀ ਝਾਲੀ ਢਿੱਲ ਢੁੱਲ ਬਹੁਤ ਆ ਜੀ ਥੱਲੇ, ਤੁਸੀਂ ਵੇਖੋ।
ਹਾਂਜੀ, 10 12 ਦਾ ਲੈ ਵੀ ਵਧੀਆ ਭਾਜੀ ਜੇ। ਹਾਂਜੀ
ਸੋ ਦੂਜਾ ਸੂਆ ਤੇ ਡੱਬੀ ਰੰਗ ਰੁੰਗ ਵੇਖੋ ਕਰਮਾਂ ਵਾਲੀ, ਬਿਲਕੁਲ ਫੈਸ਼ਨ ਫੂਸ਼ਨ ਵਧੀਆ।
ਹਾਂਜੀ,
ਆਹ ਦੇਖੋ ਜੀ।
ਚੱਲ ਉਧਰ ਹੋ।
2 ਮਿੰਟ।
ਬਾਕੀ ਦੋਸਤੋ ਮੁੱਲ ਬੜੇ ਜਾਇਜ਼ ਆ, ਵਾਜਬ ਰੇਟ ਆ। ਵੈਸੇ ਜਿਹੜੀਆਂ ਤੁਹਾਨੂੰ ਆਪਾਂ ਗੱਭਣ ਵਹਿੜਾਂ ਦਿਖਾਉਣੀਆਂ, ਬੜੇ ਸੂਤਰ ਜਿਹੇ ਰੇਟ ਆ ਇਹਨਾਂ ਦੇ ਵੀ, ਤੇ ਛੋਟਾ ਛਾਟਾ ਕਰਕੇ ਬਿਲਕੁਲ ਜਿਹੜਾ ਥੋੜਾ ਤੋਂ ਥੋੜਾ, ਜਿਵੇਂ ਆਪਾਂ ਕਹਿ ਦਈਏ ਵੀ ਥੋੜਾ ਮੁਨਾਫਾ ਲੈ ਕੇ ਪਸ਼ੂ ਵੀਰਾਂ ਦਾ ਵੀ ਸੇਲ ਕਰਾਂਗੇ ਆਪਾਂ ਪਹਿਲੀ ਵੀਡੀਓ ਹੋਣ ਕਰਕੇ, ਠੀਕ ਆ ਜੀ।
ਹਾਂਜੀ, ਪਹਿਲੀ ਵੀਡੀਓ ਨਾ, ਪਹਿਲੀ ਵੀਡੀਓ ਜਾਨ ਉੜਦੀ ਆ ਜਾਂ ਭਾਜੀ ਹੋਣਾ।
ਆਹ
ਜੇ ਪਹਿਲੀ ਵੀਡੀਓ ਭਾਈ ਫਾਇਦਾ ਨਹੀਂ ਕੋਈ ਜ਼ਿਆਦਾ ਰੇਟ ਕਰਾਂ, ਫਾਇਦਾ ਵੀ ਨਹੀਂ, ਗਾਹਕ ਨਹੀਂ ਆਉਂਦਾ ਭਾਜੀ।
ਬਿਲਕੁਲ ਜੀ।
ਰੇਟ ਕਰਾਂਗੇ ਜਾਇਜ਼ ਐਨ ਥਣ ਇੱਕ ਨੰਬਰ, ਆਪਦੀ ਸਾਡੀ ਗਰੰਟੀ ਹੈ, ਜੇ ਕੋਈ ਆ ਕੇ ਚਿੱਪ ਕੇ ਖੜ ਸਕਦਾ ਵੀਰ ਜੀ ਆਦੀ।
ਅੱਛਾ ਵੀਰ ਜੀ, ਮੰਨ ਲਾ ਵੀ ਜ਼ਿਆਦਾਤਰ ਆਪਣੇ ਭੈਣ ਭਰਾ ਨਾ ਆਨਲਾਈਨ ਸੌਦਾ ਕਰਦੇ ਆ ਤੇ ਹਾਂਜੀ
ਹਾਂ, ਆਪਾਂ ਜੇ ਗੱਡੀ ਦੇ ਜਗ੍ਹਾ ਪਹੁੰਚ ਕਰਾਂਗੇ, ਜਾਂ ਲਾ ਕੇ ਥਣ ਚਿੱਪ ਕੇ ਸਾਨੂੰ ਪੈਸੇ ਦਿਓ।
ਸਹੀ ਹੈ ਜੀ,
ਹਾਂ, ਕੋਈ ਵਾਧ ਘੱਟ ਥਣ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਤੇ ਜੇ ਪਹਿਲੀ ਗੱਲ ਆ, ਸਾਰੇ ਵੀਰ ਭਰਾ ਕੇ ਚਿੱਪ ਕੇ ਖੜਨਾ ਆਪਦੀ ਤਸੱਲੀ ਕਰਨੀ ਜ਼ਰੂਰੀ ਭਾਜੀ, ਪੈਸਾ ਲਾਉਣਾ ਤਸੱਲੀ ਕਰਕੇ ਖੜਨਾ ਹੀ
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਰਕੇ ਆਪਦੇ ਰਾਜਵੀਰ ਜੀ ਲੈ
ਆਪਦੇ।
ਸਭ ਤੋਂ ਵੱਡੀ ਗੱਲ ਤਾਂ ਆਪਾਂ ਹਮੇਸ਼ਾ ਨੋਟ ਕਰਾਉਣੇ ਵੀ ਇੱਥੇ ਆਓ।
ਹਾਂ, ਤਸੱਲੀ ਕਰਕੇ ਖੜਨਾ ਆਪਦੀ।
ਬਿਲਕੁਲ। ਇੱਕ ਮਾੜਾ ਹੱਥ ਤੋਂ ਲਾ ਕੇ ਵਿਖਾ ਦਈਏ ਫੇਰ ਫੁਰ ਕੇ।
ਹਾਂਜੀ, ਇਹ ਬਹੁਤ ਠੰਡੀ ਭਾਜੀ, ਪਿਛਲੇ ਸੂਏ 15 ਕਿਲੋ ਦਿੱਤਾ ਭਾਜੀ ਇਹਨੇ ਵੈੜ ਨੇ।
ਹਾਂ, ਆਹ ਦੇਖੋ ਜੀ।
ਹਾਂ, 15 ਕਿਲੋ ਦੁੱਧ ਭਰਦੀ ਰਹੀ ਆ, ਅੱਜ 20 ਪਲੱਸ ਚੱਲ ਜੂਗੀ ਵੈੜ ਸਾਂਭੀ ਗਈ ਤੇ।
ਠੀਕ ਆ ਜੀ,
ਕੱਚੀ ਕੱਚੀ ਆਪਾਂ ਆਂਦਨ ਕੱਚੀ ਭਾਜੀ ਵੈੜ ਆ।
ਠੀਕ ਆ। ਇਹ ਵੀਰ ਅੱਜ ਕਿੰਨੇ ਦੀ ਦੇ ਰਹੇ ਆ ਫਿਰ?
45,000 ਦੀ ਵੀ ਦੇ ਦਈਏ।
45,000 ਦੀ ਦੇ ਰਹੇ ਹੋ ਜੀ।
ਹਾਂਜੀ,
ਕਸਰਾਂ ਕੁਸਰਾਂ ਕੱਢ ਕੇ ਦਈਏ, 45 ਦੀ ਦੇ ਦਈਏ,
ਲੋਕਾਂ ਛੱਡ ਦਿਆਂਗੇ, 43,000 ਦੀ ਦੇ ਦਿਆਂਗੇ।
ਦੱਸੋ ਹੁਣ ਭਾਜੀ।
43 ਦੀ,
ਜਾਣ ਦੇ 42 ਦੀ ਅੱਜ ਪਹਿਲੀ ਵੀਡੀਓ 42 ਦੀ ਜਾਣ ਦੋ ਭਾਜੀ, 500 ਰੁਪਏ ਛੋੜ ਵੀ ਕਰ ਦਾਂਗੇ।
42। ਚਲੋ ਵੀ ਲਓ ਵੀ 41.5 ਦੀ, ਲਓ ਜੀ 41.5 ਦੀ, ਠੀਕ ਹੈ ਜੀ, ਠੀਕ ਆ ਜੀ।
ਕੋਈ ਗੱਲ ਨੀ ਭਾਜੀ, ਪਹਿਲੀ ਵੀਡੀਓ 42 ਅੱਜ 500 ਰੁਪਏ ਛੋੜ ਕਰ ਦਾਂਗੇ।
ਸੋ 42,000 ਦੇ ਵਿੱਚੋਂ 500 ਰੁਪਇਆ ਹੋਰ ਲੈਸ ਆ ਜੀ, 41.5 ਦੀ।
ਹਾਂਜੀ,
41.5 ਦੀ ਹਾਂ ਨਾ ਹੀ ਹੋਣੀ।
41.5 ਆਣਾ ਹੋਣੀ ਵੀਰ ਜੀ।
ਠੀਕ ਆ ਜੀ, ਠੀਕ ਆ ਵੀ।
ਹਾਂਜੀ, ਹਾਂ, ਫੜ ਲਓ ਫੜ ਲਓ, ਪਹਿਲੀ ਵੀਡੀਓ ਨਾ ਉੜਦੀ ਆ, ਭਿੰਦਾ ਦੀ ਭਿੰਦਾ ਜਾਣ ਭੱਜੇ ਫਿਰ ਕਹਿਣ ਲੈਣ, ਸਾਡਾ ਨਾਮ ਬਹੁਤ ਮਸ਼ਹੂਰ ਆ।
ਫੜ ਲਓ, ਫੜ ਲਓ, ਮੇਲਾ ਲੁੱਟਣ ਵਾਲੀ ਗੱਲ ਹੋ ਜੇ, ਬੱਲੇ ਬੱਲੇ ਹੋ ਜਾਣੀ ਹੈ ਜੀ।
ਹਾਂਜੀ
ਬਹੁਤ ਵਧੀਆ ਦੋਸਤੋ, 41,500 ਦੇ ਵਿੱਚ ਵੱਛੀ ਮਿਲੂਗੀ ਤੁਹਾਨੂੰ। 10 ਕੁ ਦਿਨ ਕਰਮ ਵਾਲੀ, 8 ਕੁ ਦਿਨ ਅਜੇ ਕੱਢਦੀ ਆ।
ਹਾਂਜੀ,
ਇੱਧਰ ਇੱਕ ਹੋਰ ਤੁਹਾਨੂੰ ਤੋਹਫਾ ਵਿਖਾਉਣੇ ਆ, ਠੀਕ ਹੈ ਜੀ।
ਪਹਿਲਣ ਵੈੜ ਭਾਜੀ ਇਹ।
ਤੇ ਮੈਂ ਨਾ ਵੀ ਉਹਨਾਂ ਦਾ ਰੇਟ ਦਾ ਕਰ ਦੇਣਾ ਵੀ ਵੀਰਾਂ ਨੇ ਸੋਚਿਆ ਨਹੀਂ ਹੋਣਾ ਗਾ।
ਹਾਂਜੀ, ਨਹੀਂ ਭਾਜੀ, ਕੋਈ ਗੱਲ ਨਹੀਂ ਉਹਦਾ ਭਾਜੀ।
ਤੇ ਇਹਦਾ ਵੀ ਸੂਆ ਜਨਮਾ ਸੁੰਦੀ ਗਾ, ਪਹਿਲਾਂ ਪਲੂਣ ਵੱਛੀ ਆ।
ਪਹਿਲਣ ਵੈੜ ਭਾਜੀ। ਹਾਂ, ਪਹਿਲਣ ਵੱਛੀ ਆ ਇਹ,
ਆਹ ਲਓ ਜੀ, ਲਓ ਦੋਸਤੋ, ਪਲੂਣ ਵੱਛੀ ਪਹਿਲਾ ਸੂਆ ਸੂੰਦੀ ਆ, ਠੀਕ ਹੈ ਜੀ।
ਪਹਿਲਣ ਵੱਛੀ ਸੂਈ ਆ। ਇਹ 10 ਦਿਨ ਸਮਾਂ ਲੈ ਜੂ ਭਾਜੀ, 10 ਦਿਨ।
ਇਹ ਵੀਰ ਇਹ ਬਿੰਦੇ ਵੀਰ ਉਹਦੇ ਨਾਲੋਂ ਜ਼ਿਆਦਾ ਉਤਰੀ ਹੈ ਥੱਲੇ ਨਾ, ਲਾਹੇ ਜ਼ਿਆਦਾ ਪਈ ਆ।
ਹਾਂ, 10 ਜ਼ਿਆਦਾ ਲੱਗ ਉਤਰੀ ਹੈ, ਹਫਤਾ ਹੀ ਲੈ ਜਾਊਗੀ ਭਾਜੀ ਇਹ ਜੇ।
ਹਾਂ, ਆਹ ਦੇ,
ਵੱਛੀ ਬਹੁਤ ਠੰਡੀ ਧੀਰੀ ਬੜੀ ਭਾਜੀ, ਇਹ ਵੇਖੋ ਥਣ ਵੇਖੋ ਭਾਜੀ ਲੱਗਿਆ, ਕੋਈ ਫੋੜ ਨਹੀਂ, ਕੋਈ ਛੱਟਾ ਨਹੀਂ ਹੈਗਾ ਇਹਦਾ, ਐ ਸਾਫ ਥਣ ਮੁੱਠੀ ਵਾਲਾ ਇਹਦਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਬਹੁਤ ਸੋਹਣਾ ਥਣ ਆ, ਹੱਥੀ ਮੁੱਠੀ ਵਾਲਾ ਥਾਣਾ ਤੇ ਪਲੂਣ ਪਹਿਲਾ ਸੂਆ ਵੱਛੀ ਆ।
ਹਾਂਜੀ, ਬਹੁਤ ਜ਼ਿਆਦਾ ਭਾਜੀ ਬਣਨੀ ਵੈੜ ਭਾਜੀ, ਬਹੁਤ ਬਣ ਜਾਣੀ ਆ।
ਲੇਪਟੀ ਲੂਪਟੀ ਤੁਸੀਂ ਵੇਖੋ, ਬਿਲਕੁਲ ਫਾੜੀ ਵਾਲਾ ਚੱਡਾ ਤੇ ਲੈ ਜੂ 5 7 5 6 ਦਿਨ ਅਜੇ ਵੀ।
ਹਾਂ ਹਾਂਜੀ ਹਾਂਜੀ,
ਰੰਗ ਰੁੰਗ ਬਹੁਤ ਸੋਹਣਾ ਵੀਰ। ਕਹਿੰਦੇ ਐ ਨੂੰ ਤੋੜ ਕੇ ਵਿਖਾਈ ਮਾੜਾ ਜਿਹਾ।
ਤੋਰ ਦੇ ਮੜੀ ਐ।
ਆਹ ਦੇਖੋ ਨਾਲ ਦੀ ਨਾਲ ਦੋਸਤੋ, ਕ੍ਰੌਸ ਅੰਗ ਦੇ ਵਿੱਚ ਵੱਛੀਆਂ ਨੇ। ਰੇਟ ਬੜਾ ਮਾਰਜਨ, ਬਿਲਕੁਲ ਜਾਇਜ਼ ਛੋਟੇ ਛੋਟੇ ਰੇਟ ਆ। ਤੇ ਬਹੁਤਾ ਵੀਰ ਆਪਣੇ ਡਿਮਾਂਡ ਕਰਦੇ ਆ ਵੀ ਥੋੜਾ ਘੱਟ ਰੇਟ ਸੀਗੇ, ਛੋਟੇ ਛੋਟੇ ਭਾਅ ਪੜਤੇ ਵਾਲੇ ਪਸ਼ੂ ਚਾਹੀਦੇ ਆ, ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਵੱਛੀ ਪਹਿਲਾ ਸੂਆ ਸੂੰਦੀ ਆ। ਹਾਂ, ਤੋਰ ਲਓ ਵੀਰਾਂ ਨੂੰ ਲੰਮਾ।
ਬਹੁਤ ਥਣ ਵਧੀਆ ਭਾਜੀ ਆਣਾ, ਇਸ ਤਰ੍ਹਾਂ ਮਰਜ਼ੀ ਬਿਠੇ ਰਹੋ ਥੱਲੇ ਦੇ।
ਹਾਂ
ਪਹਿਲਾਂ ਵੱਛੀ ਬਹੁਤ ਸਾਫ ਸੁਥਰੀ, ਥਣ ਬਹੁਤ ਵਧੀਆ ਦਾ।
ਹਾਂ, ਉਹ ਬਾਕੀ ਵੇਖੋ, ਹਾਂ ਲੈ ਜੂਗੀ ਦਿਨ ਆਰਾਮ ਨਾਲ।
ਹਾਂਜੀ, ਦਿਨ ਦਾਖਲ ਹੈਗੀ ਭਾਜੀ ਅਜੇ, ਠੰਡੀ ਧੀਰੀ ਬਹੁਤ ਜ਼ਿਆਦੀ ਭਾਜੀ। ਆ ਵੇਖੋ ਤਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਜੀ, ਸੀਲ ਸਲੱਗ ਬਹੁਤ ਜ਼ਿਆਦੀ ਹੈ, ਨਾਲ ਦੀ ਨਾਲ ਹੀ ਆਪਾਂ ਹੱਥ ਤੋਂ ਫੇਰ ਕੇ ਤਸੱਲੀ ਦੇ ਨਾਲ ਦਿਖਾ ਰਹੇ ਆ।
ਹਾਂਜੀ, ਆ ਬੂਥੀ ਵੇਖੋ ਭਾਜੀ, ਬਹੁਤ ਸੋਹਣੀ ਵੱਛੀ, ਬੂਥੀ ਵਾਲੀ ਵੱਛੀ ਹੈ ਜੀ।
ਸੋ ਬੱਚੀ ਪਹਿਲਾ ਸੂਆ ਪਲੂਣ ਆ, ਆ ਬੂਥੀ ਬਾਤੀ ਵੀ ਚੰਗੀ ਆ, ਇਹ ਜਰਸੀ ਦੀ ਕ੍ਰੋਸ ਆ ਗਈ ਹੈ।
ਹਾਂਜੀ, ਜਰਸੀ ਕ੍ਰੋਸ ਬੂਥੀ ਬਹੁਤ ਸੋਹਣੀ ਭਾਜੀ ਹੈ ਜੀ।
ਹਾਂ ਹਾਂ, ਠੀਕ ਆ ਜੀ।
ਵੱਛੀ ਸਾਹਮਣੇ ਵਾਲੀ ਭਾਜੀ 4 ਦੇਣਾ, ਗੁੱਸਾ ਪਨ ਥੋੜਾ ਜਿਹਾ
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਅੱਛਾ ਵੀਰ, ਬਿੰਦੇ ਦਾ ਰੇਟ ਕੀ ਰਹੂਗਾ ਲੈਣ ਦੇਣ?
ਭਾਜੀ, ਭਾਵੇਂ 38 ਕਰਾ ਲਓ, 35 ਦੀ ਵੱਛੀ ਦੇ ਦਾਂਗੇ।
ਹਾਂ, 35,000 ਦੀ।
ਹਾਂਜੀ, 35,000 ਦੀ ਭਾਜੀ।
ਤੇ ਫਿਰ ਜੇ ਭਿੰਦੇ ਨੇ ਕਸਰ ਨਾ ਕੱਢੀ ਫਿਰ ਸਵਾਦ ਨਾ ਆਇਆ ਹੈ।
ਹਜ਼ਾਰ ਹੋਰ ਛੋਟ ਕਰਦੇ ਆ, 34,000 ਦੀ।
ਤੇ ਉਸ ਤੋਂ ਬਾਅਦ ਵੀਰ ਬਿੰਦੇ ਨੇ ਫਿਰ ਨਾ ਛੋਟ ਕੀਤੀ, ਫਿਰ ਸਵਾਦ ਨਾ ਆਇਆ।
ਦੱਸ ਕੇ ਜੀ ਹੁਣ ਜ਼ਿਆਦਾ ਧੱਕਾ ਹੋਇਆ
ਭਾਈ ਜਾਇਜ਼, ਭਾਈ ਜਾਇਜ਼ ਹੀ ਆ, ਚੋ ਰੋਟੀ ਲੈਂਦੇ ਅਸੀਂ।
ਠੀਕ ਆ ਜੀ,
ਚਲੋ 33 ਦੀ ਲਾ ਦਿਓ ਪੂਰੇ ਦੀ, ਵੇਖੀ ਜਾਊਗੀ।
33,000 ਦੀ।
ਹਾਂ ਭਾਈ, ਇਹਦੇ ਵੱਧ ਘੱਟ ਨਾ ਫੋਨ ਲਾਵੇ, 33,000 ਦੀ ਹਾਂ ਨਾ ਹੋਊਗੀ ਜੀ।
ਲਓ ਵੀ, ਲਓ ਦੋਸਤੋ, ਪੂਰੀਆਂ ਕਸਰਾਂ ਕੁਸਰਾਂ ਕੱਢ ਕੇ, ਠੀਕ ਆ ਜੀ, ਪੂਰਾ ਕਸਰਾਂ ਕੱਢ ਕੇ ਵੀਰ ਮਾਲ ਦੇ ਰਿਹਾ ਤੁਹਾਨੂੰ ਵੀ 33,000 ਦੀ ਬੱਚੀ ਆ, ਠੀਕ ਆ ਜੀ।
ਹਾਂ, ਉਹਨਾਂ ਫਿਰ ਥੋੜੇ ਥੋੜੇ ਲਾਏ ਤੇ। ਹਾਂਜੀ, ਮਾਂ ਬਹੁਤ ਠੰਡਾ ਪੀੜਾ ਵੀਰ ਜੀ, 33,000 ਦੀ ਹਾਂ ਨਾ ਹੋਊਗੀ ਵੱਛੀ ਦੀ।
ਠੀਕ ਆ ਜੀ, ਸੋ 33,000 ਦੀ ਵੱਛੀ ਮਿਲ ਜੂਗੀ, ਜਾਇਜ਼ ਰੇਟ ਆ।
ਹਾਂ ਹਾਂਜੀ,
ਬਾਕੀ ਥਣਾਂ ਥੁਣਾਂ ਦੀਆਂ ਸਾਫ ਸੁਥਰੀਆਂ ਨੇ।
ਐ ਸੁਥਰੀਆਂ ਸਾਰੀਆਂ ਭਾਜੀ।
ਮੇਰਾ ਭਰਾ ਆਨਲਾਈਨ ਸੌਦਾ ਕਰਦੇ ਹੋ ਜਾਂ ਇੱਥੇ ਆਣ ਕੇ ਕਰਦੇ ਹੋ, ਬੇਧੜਕ ਇੱਥੇ ਆਣ ਕੇ ਆਪਦੀ ਵਿਜ਼ਿਟ ਕਰਕੇ ਤਸੱਲੀ ਕਰ ਲਿਓ।
ਹਾਂ, ਅੱਜ ਤਸੱਲੀ ਕਰ ਖੜਨਾ ਜੇ ਆਨਲਾਈਨ ਮੰਗਾਓ, ਸਾਡਾ ਹੀ 10 ਕਿਲੋ ਦੁੱਧ, ਅਸੀਂ 8 ਕਿਲੋ ਗਰੰਟੀ ਦੇਵਾਂਗੇ ਜੀ।
ਠੀਕ ਆ ਜੀ,
ਜੇ ਕੋਈ ਆਨਲਾਈਨ ਮੰਗਾਉਂਦਾ 8 ਕਿਲੋ ਗਰੰਟੀ ਆ, ਇੱਥੇ ਚੋਲੇ 10 ਕਿਲੋ ਚੋਲੇ ਦੁੱਧ ਆਪਦਾ।
ਹਾਂਜੀ ਹਾਂਜੀ, ਠੀਕ ਆ ਜੀ,
ਹਾਂਜੀ, ਨਾ ਆਪਾਂ ਨੇ ਤਸੱਲੀ ਕਰ ਖੜੋ ਵੀ ਲਾਮਾ ਨਾ ਦਿਓ ਮੁੜ ਕੇ ਆਗੇ।
ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ ਜੀ, ਬਿਲਕੁਲ।
ਪਹਿਲੀ ਵੀਡੀਓ ਸਾਡੀ ਸਾਫ ਸੁਥਰੇ ਮਾਲ ਦੀ ਪਾਉਣੀ ਇਹ, ਕੋਈ ਇਹ ਬੰਦਾ ਆਖੇ ਨਾ ਹਾਂ ਜਾਂ ਨਾ। ਇਹਦੀ ਵੱਛੀ ਹੈਗੀ ਭਾਈ, ਵੱਛੀ ਦਿੰਦੇ ਗਾਂ ਦੁੱਗਣੀ ਵਿਕ ਜਾਣੀ ਇਹ।
ਉਹ ਪੋਨੇ ਫਰਕ ਪੈ ਜਾਣਾ ਸੀ ਕੋਈ 5-4 ਹਜ਼ਾਰ ਦਾ।
ਹਾਂ, ਉਹਨਾਂ ਨੇ ਵੱਛੀ ਨਹੀਂ ਦੇਣੀ, ਵੱਛੀ ਦੇ ਬਗੈਰ ਲਈ ਉਹਨੇ ਵੱਛੀ ਸਾਂਭੀ ਬੜੀ ਸੀ।
ਹਾਂਜੀ, ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਹਾਂ, ਤੇ 2 ਮਹੀਨੇ ਹੋ ਚੁੱਕੇ ਸੂਈ ਨੂੰ। ਹਾਂ, ਆਪਾਂ ਆਖੀ 10 ਦਿਨ ਹੋ ਗਏ ਸੂਈ, 15 ਹੋ ਗਏ, ਕੰਮ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੋ ਕੰਮ ਕਰਨਾ ਫਿਰ ਸਹੀ ਕਰਨਾ ਆਪਾਂ।
ਲਓ ਵੀ ਸੱਚਾਈ ਦੱਸ ਕੇ ਦੋਸਤੋ, ਕੋਈ ਵੀ ਮਾਲ ਦੇਣਾ ਵੀਰ ਹੁੰਦਾ ਵੀ ਆਪਾਂ ਵੀਡੀਓ ਪਹਿਲੀ ਵਾਰੀ ਪਾਉਣ ਡਏ ਆ ਤੇ ਗਾਂਹ ਹੋਰ ਵੀ ਲੰਬਾ ਚੱਲਣਾ ਭੈਣ ਭਰਾਵਾਂ ਦੇ ਨਾਲ।
ਹਾਂਜੀ ਹਾਂ ਹਾਂਜੀ,
ਮਾਲ ਬੜੇ ਬੜੇ ਜਾਇਜ਼ ਤੇ ਵਾਜਬ ਰੇਟਾਂ ਦੇ ਉੱਪਰ ਇਸੇ ਤਰ੍ਹਾਂ ਵੀਰ ਹੋਣੀ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਆਪਦਾ ਸਮੇਂ ਸਮੇਂ ਨਾਲ ਤੁਸੀਂ ਤਾਲਮੇਲ ਬਣਾ ਲਿਆ ਕਰੋ, ਠੀਕ ਆ ਜੀ। ਆਏ ਨਵੇਂ ਪਸ਼ੂਆਂ ਦੀ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਮਾਲ ਆਉਂਦਾ ਰਹੂਗਾ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਹੋਰ ਵੀਰ ਬਿੰਦੇ ਕੋਈ ਨਵੀਂ ਗੱਲਬਾਤ ਕੋਈ ਭੈਣ ਭਰਾਵਾਂ ਨਾਲ ਸਾਂਝੀ ਕਰਨੀ ਹੈ ਤੇ?
ਬਹੁਤ ਵਧੀਆ ਭਾਜੀ, ਸਭ ਸੰਯੋਗ ਦੇ ਜਾਂਦੇ ਆਪਣੇ ਨਾਲ।
ਹਾਂ
ਸਾਡਾ ਦੋਵਾਂ ਵੀਰਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਆ।
ਹਾਂ
ਅਸੀਂ ਇਕੱਠੇ ਰਹਿੰਦੇ, ਕਿਤੇ ਜਾਣਾ ਇਕੱਠੇ ਜਾਣਾ ਦੋਵਾਂ ਨੇ।
ਹਾਂ ਹਾਂ
ਸਾਡਾ ਨਾਮ ਜ਼ਿਆਦਾ ਮਸ਼ਹੂਰ ਆ, ਆ ਗਏ ਵੀ ਭਿੰਦਾ ਤੇ ਭਿੰਦਾ ਆ ਗਏ ਦੋਵੇਂ ਇਕੱਠੇ ਨੇ।
ਹਾਂ, ਵੀ ਜਿੱਥੇ ਵੀ ਅੱਡਿਆਂ ਤੇ ਜਾਣਾ ਜਾਂ ਮੰਨ ਕਿਸੇ ਫਾਰਮਾਂ ਤੇ।
ਸਾਡਾ ਹਾਂ ਬਹੁਤ ਜ਼ਿਆਦਾ ਨਾਂ ਦਾ ਰੌਲਾ ਦੋਵਾਂ ਦਾ।
ਹਾਂ
ਉਹ ਲੋਕ ਕਹਿੰਦੇ ਦੋ ਸਗੇ ਭਰਾ ਗਏ, ਸਗੇ ਭਰਾ ਹੀ ਹਾਂ ਜੀ।
ਹਾਂ
ਵੀ ਜੋ ਮਾਲਕ ਮਾਲ ਦਿੰਦੇ ਭਾਈ ਸਹੀ, ਕੋਈ ਲਾਮਾ ਨਹੀਂ ਲੈਂਦੇ ਅਸੀਂ ਇਹਦਾ।
ਹਾਂ,
ਕੰਮ ਕਰਨਾ ਇੱਕ ਨੰਬਰ ਕਰਨਾ, ਕਿ ਉੱਤੇ ਰੋਡ ਦੇ ਆਪਣਾ ਕਰਮ ਹੈ ਨਾ।
ਬਿਲਕੁਲ ਜੀ, ਬਿਲਕੁਲ।
ਆਪਣਾ ਸਹੀ ਡੰਗਰ ਦੱਸ ਕੇ ਦੋ ਲਏ ਆ।
ਠੀਕ ਹੈ ਜੀ,
ਉਹ ਵੱਛੀ ਆਪਾਂ ਰੋਟੀ ਲਈ ਉਹਦੇ ਚੋਂ, ਪਰਲੀ ਜਰਸੀ ਜੁਆਰ ਚੋਂ, ਬਹੁਤ ਜੈ ਉਹਦਾ।
ਠੀਕ ਹੈ ਜੀ। ਆ ਨਹੀਂ, ਬੜਾ ਜਾਇਜ਼ ਮਾਰਜਨ ਆ ਜੀ, ਬਿਲਕੁਲ।
ਹਾਂਜੀ,
ਮੈਨੂੰ ਲੱਗਦਾ ਵੀ ਬੱਚਾ ਪਾਲ ਕੇ ਏਡਾ ਕਰਨ ਦੀ ਖੇਚਲ ਨਹੀਂ ਮੁੜਦੀ ਗੀ।
ਨਹੀਂ ਭਾਈ ਮੁੜਦੀ।
ਇੱਥੋਂ ਦੁੱਗਣਾ ਪਸ਼ੂ ਖਾ ਕੇ ਏਡਾ ਤਿਆਰ ਹੁੰਦਾ ਹੈ, ਸਾਂਭ ਸੰਭਾਲ ਕਰਕੇ ਐਂਡ ਤੇ ਜਦੋਂ।
ਮੈਂ ਪਹਿਲੀ ਵੀਡੀਓ ਮੈਂ ਹਰ ਕੋਈ ਭੈਣ ਭਰਾਵਾਂ ਨੂੰ ਜਾਵੇ ਵਧੀਆ ਕਹਿਣ ਵੀ ਹਾਂ ਮਾਲ ਵਧੀਆ ਸੁਥਰਾ ਹੋਇਆ ਭਾਜੀ।
ਹਾਂ ਠੀਕ ਹੈ ਜੀ,
ਆਪਾਂ ਨੇ ਆਪਦੀ ਤਸੱਲੀ ਕਰ ਖੜੋ ਆਪਦੀ ਇੱਥੇ ਆ ਕੇ।
ਬਸ ਬਸ ਜੀ,
ਜੇ ਤਸੱਲੀ ਨਹੀਂ ਆਨਲਾਈਨ ਮੰਗਾਉਂਦੇ, ਸਾਡੀ ਥਾਣਾ ਗਰੰਟੀ ਹੋਊਗੀ ਇਹਨਾਂ ਦੀ।
ਸਹੀ ਹੋ ਗਿਆ ਜੀ।
ਹਾਂ, ਓਕੇ ਭਾਜੀ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਵੀਰ ਬਿੰਦੇ ਤੇ ਭਿੰਦੇ ਉਹਨਾਂ ਦੇ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਨੇ।
ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ, ਤੇ ਬਾਕੀ ਸੰਪਰਕ ਕਰ ਲਿਓ ਵੀਰ ਹੋਣਾਂ ਦੇ ਨਾਲ ਤੇ ਆਪਣਾ ਤਾਲਮੇਲ ਬਿਠਾ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।